ਲੋਕ ਕਰਦੇ ਮਸਲੇ ਹੱਲ। ਅੱਗੇ ਕੋਈ ਲੀਡਰ ਕਹਿੰਦੇ ਸੀ ਫਲਾਣਾ ਕਰਦਾ ਮਸਲੇ ਹੱਲ, ਮਤਲਬ ਉਹ ਮਸਲੇ ਮੁਸਲੇ ਕੋਈ ਨਹੀਂ ਹੋਏ ਹੱਲ। ਹੁਣ ਜਿਹੜਾ ਲੋਕ ਹੀ ਜੇ ਕਰਨ ਮਸਲੇ ਹੱਲ ਤੇ ਹੋਣੇ ਜੇ ਹੱਲ।
ਜਿਹੜੇ ਡਾਈਂਗ ਇੰਡਸਟਰੀ ਵਾਲੇ, ਜਿਨ੍ਹਾਂ ਦੀ ਟਰੀਟਮੈਂਟ ਪਲਾਂਟਾਂ ਦੇ ਵਿੱਚੋਂ ਡਿਸਚਾਰਜ ਹੋ ਰਿਹਾ ਸੀ ਬੁੱਢੇ ਦਰਿਆ ਦੇ ਵਿੱਚ, ਉਹਨੂੰ ਬੰਦ ਕਰਨ ਦੇ ਹੁਕਮ ਹੋਇਆਂ ਨੂੰ ਵੀ ਲਗਭਗ ਸਾਲ ਹੋਣ ਵਾਲਾ ਹੈ ਤੇ ਅੱਜ ਤੱਕ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਇੱਕ ਤਾਂ ਲੋਕਾਂ ਦੇ ਹੱਥ ਹਮੇਸ਼ਾ ਡੰਡਾ ਹੋਣਾ ਚਾਹੀਦਾ ਤੇ ਉਹ ਆਪੋਜੀਸ਼ਨ ਨੂੰ ਵੀ ਤੇ ਸਰਕਾਰ ਨੂੰ ਵੀ ਨਜ਼ਰ ਆਉਂਦਾ ਹੋਣਾ ਚਾਹੀਦਾ ਕਿ ਜੇ ਅਸੀਂ ਬਹੁਤਾ ਖੱਬੇ ਸੱਜੇ ਹੋਏ ਤਾਂ ਲੋਕ ਸਾਡੇ ਮਗਰ ਵੀ ਆਣਗੇ। ਸੋਲੂਸ਼ਨ ਇਹ ਹੈ ਜੀ ਕਿ ਲੋਕ ਡੰਡਾ ਆਪ ਚੁੱਕ ਲੈਣ। ਹੁਣ ਇਨਵਾਇਰਨਮੈਂਟ ਕਲੀਅਰੈਂਸ ਦੇ ਅਗੇਂਸਟ ਜਾ ਕੇ ਤੁਸੀਂ ਬੁੱਢੇ ਦਰਿਆ ਦੇ ਵਿੱਚ ਪਾਣੀ ਪਾ ਰਹੇ ਹੋ, ਟਰੀਟਡ ਵਾਟਰ।
ਕੰਪਲੀਟਲੀ ਇਹ ਕ੍ਰਾਈਮ ਹੋ ਰਿਹਾ ਤੇ ਇਹਦੇ ਖਿਲਾਫ, ਇਹਨਾਂ ਡਾਈਂਗ ਇੰਡਸਟਰੀਆਂ ਦੇ ਖਿਲਾਫ, ਪੀਪੀਸੀਬੀ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ।
ਪੂਰੇ ਭਾਰਤ ਦੇ ਵਿੱਚ ਪੰਜਾਬ ਹੀ ਇੱਕ ਐਸੀ ਥਾਂ ਆ ਜਿਹੜੀ ਦਿੰਦੀ ਹੈ ਸਰਕਾਰਾਂ ਨੂੰ, ਸਰਕਾਰਾਂ ਤੋਂ ਮੰਗਦੀ ਕੁਛ ਨਹੀਂ। ਹੁਣ ਪੰਜਾਬ ਦੇ ਲੋਕ ਫੈਕਟਰੀਆਂ ਤਾਂ ਬੰਦ ਕਰਾਉਣਗੇ ਕਰਾਉਣਗੇ, ਪਰ ਜਿਹੜੀ ਬਣਦੀ ਸਜ਼ਾ ਆ ਉਹ ਨਾਲ ਉਹਨਾਂ ਨੂੰ ਕੱਟਣੀ ਪੈਣੀ ਹੈ, ਉਹ ਕਿਤੇ ਵੀ ਚਲੇ ਜਾਣ। ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਬੰਦੇ ਮਾਰੇ, ਇਹ ਹੁਣ ਸਰਕਾਰ ਨੂੰ ਇਹ ਕਹਿੰਦੇ ਆ ਵੀ ਜਿਹੜੇ ਚਾਕੂ ਨਾਲ ਅਸੀਂ ਬੰਦੇ ਮਾਰੇ ਆ ਉਹਦਾ ਲਹੂ ਵੀ ਤੁਸੀਂ ਸਾਫ਼ ਕਰੋ।
ਤੇ ਕ੍ਰਿਮੀਨਲ ਕੇਸ ਜਿਹੜੇ ਹੈਗੇ ਆ ਉਹ ਇਸ ਕਰਕੇ ਦਰਜ ਕੀਤੇ ਗਏ ਕਿਉਂਕਿ ਕ੍ਰਾਈਮ ਹੋਇਆ। ਜੇ ਕ੍ਰਾਈਮ ਹੋਇਆ, ਲੋਕਾਂ ਨੂੰ ਜ਼ਹਿਰ ਪਿਆਈ ਗਈ ਹੈ, ਕ੍ਰਾਈਮ ਪ੍ਰੂਵ ਹੋ ਗਿਆ ਕੋਰਟ ਦੇ ਵਿੱਚ, ਹੁਣ ਵਾਰੀ ਆਈ ਹੈ ਕਿ ਉਹਦੇ ਤੇ ਕੋਈ ਕੋਈ ਉਹਦੇ ਤੇ ਕਾਰਵਾਈ ਹੋਵੇ, ਤਾਂ ਸਭ ਤੋਂ ਪਹਿਲਾ ਕੰਮ ਸਰਕਾਰ ਨੂੰ ਭਾਜੜਾਂ ਪੈ ਗਈਆਂ ਇਸ ਗੱਲ ਦੀਆਂ ਕਿ ਉਹਦੇ ਵਿੱਚ ਐਕਟ ਨੂੰ ਬਦਲ ਦਿਓ, ਕਿ ਉਹ 'ਚ ਜੇਲ੍ਹ ਦੀ ਸਜ਼ਾ ਖਤਮ ਕਰ ਦਿਓ। ਤੇ ਹੁਣ ਇਹਨਾਂ ਦਾ ਐਡਰੈਸ ਵੀ ਲੱਭਣ ਦੇ ਵਿੱਚ ਪ੍ਰੋਬਲਮ ਹੈ, ਜਦ ਕਿ ਰੋਜ਼ ਇਹਨਾਂ ਦੇ ਉੱਥੇ ਆਫੀਸਰ ਆਉਂਦੇ ਆ, ਵਿਜ਼ਿਟ ਕਰਦੇ ਆ, ਤੇ ਕੋਰਟ ਦੇ ਵਿੱਚ ਇਹਨਾਂ ਨੂੰ ਐਡਰੈਸ ਇੱਕ ਸਾਲ ਤੋਂ ਜਿਹੜਾ ਹੈ ਉਹ ਪਤਾ ਨਹੀਂ ਲੱਗ ਰਿਹਾ ਕਿ ਉੱਥੇ ਕਾਗਜ਼ ਡਿਲੀਵਰ ਕਿੱਥੇ ਕਰਨੇ ਆ। ਸਾਲ ਡੇਢ ਸਾਲ ਨੂੰ ਫਿਰ ਇਲੈਕਸ਼ਨ ਹੈ, ਫਿਰ ਤਾਂ ਫਿਰ ਸਾਨੂੰ ਪਤਾ ਨਹੀਂ ਲੱਗਦਾ ਹੁਣ ਕਰੀਏ ਕੀ, ਉਦੋਂ ਜਾ ਕੇ ਫਿਰ ਕਨਫਿਊਜ਼ਨ ਹੋ ਜਾਂਦਾ। ਤੇ ਥੋੜ੍ਹਾ ਪਹਿਲੇ ਹੀ ਲੋਕ ਤਿਆਰੀ ਕਰ ਲੈਣ।
ਐਕਸ਼ਨ ਕਮੇਟੀ ਮੀਡੀਆ ਦੇ ਨਾਲ ਇੰਟਰੈਕਟ ਕਰ ਰਹੀ ਹੈ ਕਿਉਂਕਿ ਜੋ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਪੋਲਿਊਸ਼ਨ ਦਾ ਜਿਹੜਾ ਇਸ਼ੂ ਹੈਗਾ ਉਹ ਬੁੱਢਾ ਦਰਿਆ, ਜਿਹਦੇ ਵਿੱਚ ਜਿਹੜੇ ਡਾਈਂਗ ਇੰਡਸਟਰੀ ਵਾਲੇ, ਇਲੈਕਟ੍ਰੋਪਲੇਟਿੰਗ ਤੇ municipal corporation ਲੁਧਿਆਣਾ ਉਹਦੇ 'ਚ ਪੂਰੀ ਤਰ੍ਹਾਂ ਉਹਨੂੰ ਜ਼ਹਿਰੀਲਾ ਕਰ ਚੁੱਕੇ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਾਈਂਗ ਇੰਡਸਟਰੀ ਵਾਲੇ, ਜਿਨ੍ਹਾਂ ਦੀ ਟਰੀਟਮੈਂਟ ਪਲਾਂਟਾਂ ਦੇ ਵਿੱਚੋਂ ਡਿਸਚਾਰਜ ਹੋ ਰਿਹਾ ਸੀ ਬੁੱਢੇ ਦਰਿਆ ਦੇ ਵਿੱਚ, ਉਹਨੂੰ ਬੰਦ ਕਰਨ ਦੇ ਹੁਕਮ ਹੋਇਆਂ ਨੂੰ ਵੀ ਲਗਭਗ ਸਾਲ ਹੋਣ ਵਾਲਾ ਹੈ ਤੇ ਅੱਜ ਤੱਕ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇਸ ਕਾਰਵਾਈ ਨੂੰ ਦੇਖਦੇ ਹੋਏ ਅਸੀਂ ਸਭ ਤੋਂ ਪਹਿਲੇ ਤਾਂ, ਕਿਉਂਕਿ ਸਾਨੂੰ ਇਹ ਸੀਗਾ ਕਿ ਇਹ ਜਿਹੜੀ ਪੀਪੀਸੀਬੀ ਹੈ ਕਦੇ ਤਾਂ ਕੁਝ ਕਾਰਵਾਈ ਕਰੇਗਾ, ਪਰ ਅੱਜ ਤੱਕ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਉਸ ਕਰਕੇ ਅਸੀਂ ਕੰਟੈਂਪਟ ਪਟੀਸ਼ਨ ਤਿੰਨ ਅਲੱਗ-ਅਲੱਗ ਲਗਾਈਆਂ ਐਨਜੀਟੀ ਦੇ ਵਿੱਚ, ਜਿਹਦੇ ਵਿੱਚ ਪੰਦਰਾਂ ਐਮਐਲਡੀ ਦੇ ਅਗੇਂਸਟ ਅਲੱਗ ਹੈ, ਚਾਲੀ ਐਮਐਲਡੀ ਤੇ ਪੰਜਾਹ ਐਮਐਲਡੀ, ਤਿੰਨਾਂ ਨੂੰ ਅਸੀਂ ਅਲੱਗ-ਅਲੱਗ ਲੈ ਕੇ ਚੱਲ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਪੀਪੀਸੀਬੀ ਦੇ ਮੈਂਬਰ ਸੈਕਟਰੀ, ਪੀਪੀਸੀਬੀ ਦੇ ਚੀਫ ਚੀਫ ਇੰਜੀਨੀਅਰ ਜਿਹੜਾ ਇੱਥੇ ਦੇ ਮਿਸਟਰ ਰਤਰਾ ਹੈ, ਤੇ ਜਿੰਨੇ ਵੀ ਐਸਪੀਵੀ ਸਪੈਸ਼ਲ ਪਰਪਸ ਵਹੀਕਲ ਨੇ ਡਾਈਂਗ ਇੰਡਸਟਰੀਜ਼ ਦੇ, ਉਹਨਾਂ ਨੂੰ ਅਸੀਂ ਇਹ 'ਚ ਪਾਰਟੀ ਬਣਾਇਆ ਤੇ ਅਸੀਂ ਇਹ ਰਿਕੁਐਸਟ ਕੀਤੀ ਹੈ ਐਨਜੀਟੀ ਦੇ ਵਿੱਚ ਕਿ ਇਹਨਾਂ ਦੇ ਖਿਲਾਫ ਪ੍ਰੋਸੀਡਿੰਗ ਸ਼ੁਰੂ ਕੀਤੀਆਂ ਜਾਣ। ਜਿਹੜੀ ਕੰਟੈਂਪਟ ਪਟੀਸ਼ਨ ਆ ਉਹਦੇ ਵਿੱਚ ਜਿਹੜੀ ਸਜ਼ਾ ਹੈਗੀ ਹੈ ਉਹ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਦਸ ਕਰੋੜ ਰੁਪਏ ਤੱਕ ਦਾ ਜੁਰਮਾਨਾ ਇਹਨਾਂ ਨੂੰ ਲੱਗ ਸਕਦਾ ਹੈ। ਪਰ ਅਸੀਂ ਇਹੀ ਚਾਹਾਂਗੇ ਕਿ ਪੈਸੇ ਨਾ ਪੈਸੇ ਨੂੰ ਨਾ ਦੇਖਿਆ ਜਾਏ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੀ ਕਿ ਇਹਨਾਂ ਨੇ ਕੋਰਟ ਦੇ ਹੁਕਮਾਂ ਦੀ ਅਵਹੇਲਣਾ ਕੀਤੀ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਡਾਈਂਗ ਇੰਡਸਟਰੀ ਵਾਲੇ ਜਿਹੜੇ ਕਿ ਪਹਿਲੇ ਕਹਿੰਦੇ ਆ ਰਹੇ ਸੀਗੇ ਕਿ ਉਹਨਾਂ ਦੇ ਜਿਹੜੇ ਹੈਗਾ ਇਨਵਾਇਰਨਮੈਂਟ ਕਲੀਅਰੈਂਸ ਉਹਦਾ ਤੇ ਐਪਲੀਕੇਬਲ ਨਹੀਂ ਹੈਗੀ, ਪਰ ਉਹਨਾਂ ਨੇ ਹੁਣ ਆਪ ਇੱਕ ਚਿੱਠੀ ਲਿਖ ਕੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਇਹ ਕਿਹਾ ਕਿ ਐਨਜੀਟੀ ਨੇ ਉਹਨਾਂ ਦੇ ਟਰੀਟਮੈਂਟ ਪਲਾਂਟਾਂ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਆ। ਅੱਜ ਤੱਕ ਪੰਜਾਬ ਸਰਕਾਰ ਅਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਇਹੀ ਕਹਿੰਦਾ ਆਇਆ ਕਿ ਆਰਡਰ ਹਜੇ ਤੱਕ ਸਾਨੂੰ ਕਲੀਅਰ ਨਹੀਂ ਹੈ, ਜਿਹਦੇ ਕਰਕੇ ਕਾਰਵਾਈ ਨਹੀਂ ਹੋ ਰਹੀ ਸੀ। ਐਨਜੀਟੀ ਨੇ ਵੀ ਨੌਂ ਦਸੰਬਰ ਨੂੰ ਆਪਣੇ ਆਰਡਰ ਕਲੀਅਰ ਕਰਤੇ ਸੀ ਤੇ ਹੁਣ ਡਾਈਂਗ ਵਾਲੇ ਆਪ ਮੰਨਦੇ ਪਏ ਨੇ ਕਿ ਟਰੀਟਮੈਂਟ ਪਲਾਂਟਾਂ ਦੇ ਜਿਹੜਾ ਕੈਮੀਕਲ ਹੈਗਾ, ਜਿਹੜਾ ਟਰੀਟ ਕੀਤਾ ਹੋਇਆ ਪਾਣੀ ਸੁੱਟ ਰਿਹਾ, ਜਿਹਨੂੰ ਕਹਿੰਦੇ ਕਿ ਟਰੀਟ ਕਰ ਰਹੇ ਹਾਂ ਅਸੀਂ, ਉਹ ਬੰਦ ਕਰਨ ਦੇ ਹੁਕਮ ਡਾਈਂਗ ਇੰਡਸਟਰੀ ਵਾਲੇ ਆਪ ਮੰਨ ਰਹੇ ਨੇ। ਲੇਕਿਨ ਵੱਡੀ ਗੱਲ ਇਹ ਹੈ ਕਿ ਉਹ ਹਜੇ ਵੀ ਆਪਣਾ ਕੈਮੀਕਲ ਵਾਲਾ ਪਾਣੀ ਬੁੱਢੇ ਦਰਿਆ 'ਚ ਸੁੱਟ ਰਹੇ ਨੇ। ਜਦੋਂ ਇੱਕ ਕਾਨੂੰਨ ਆਰਡਰ ਕਰ ਦਿੰਦਾ ਹੈ, ਉਸ ਤੋਂ ਬਾਅਦ ਚਾਹੇ ਕੋਈ ਕਾਰਵਾਈ ਹੋਰ ਕੋਈ ਬਾਅਦ 'ਚ ਹੋਵੇ, ਲੇਕਿਨ ਜੇ ਤੁਹਾਨੂੰ ਪਤਾ ਕਿ ਇਹ ਗੈਰ ਕਾਨੂੰਨੀ ਹੈ, ਤੁਹਾਡੀ ਆਪਣੇ ਆਪ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਤੁਸੀਂ ਉਹਨੂੰ ਰੋਕਣਾ। ਯਾਨੀ ਕਿ ਇਹਦੇ ਵਿੱਚ ਜਿਹੜਾ ਅਸੀਂ ਲਾਅ 'ਚ ਕਹਿੰਦੇ ਹਾਂ, ਐਕਟਸ ਰੀਆ ਤੇ ਮੈਨਸ ਰੀਆ, ਦੋਨੋਂ ਚੀਜ਼ਾਂ ਸ਼ਾਮਲ ਨੇ, ਜਿਹਦੇ ਵਿੱਚ ਮਤਲਬ ਇਹਨਾਂ ਦੀ ਇੰਟੈਂਸ਼ਨ ਵੀ ਕਲੀਅਰ ਹੁੰਦੀ ਹੈ ਤੇ ਇਹਨਾਂ ਦੀ ਫਿਜ਼ੀਕਲ ਐਕਟੀਵਿਟੀ ਵੀ ਜਿਹੜੀ ਹੈਗੀ ਹੈ ਕ੍ਰਾਈਮ ਨੂੰ ਕਰਨ ਦੀ, ਉਹ ਵੀ ਨਜ਼ਰ ਆ ਰਹੀ ਹੈ। ਕੰਪਲੀਟਲੀ ਇਹ ਕ੍ਰਾਈਮ ਹੋ ਰਿਹਾ ਤੇ ਇਹਦੇ ਖਿਲਾਫ, ਇਹਨਾਂ ਡਾਈਂਗ ਇੰਡਸਟਰੀਆਂ ਦੇ ਖਿਲਾਫ, ਪੀਪੀਸੀਬੀ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ ਤੇ ਜਿਹੜਾ ਐਨਜੀਟੀ ਦੇ ਵਿੱਚ ਕੇਸ ਚੱਲੇਗਾ, ਅਸੀਂ ਉਹਦੀ ਪੂਰੀ ਪੈਰਵੀ ਕਰਾਂਗੇ ਤੇ ਕੋਸ਼ਿਸ਼ ਹੈ ਕਿ ਹੋ ਸਕਦਾ ਕਿ ਇਹ ਜਿਹੜਾ ਕੇਸ ਹੈਗਾ, ਬਾਈ ਤਰੀਕ ਨੂੰ ਜਿਹੜੀ ਆਉਣ ਵਾਲੀ ਹੀਅਰਿੰਗ ਹੈ, ਉਹਦੇ ਵਿੱਚ ਇਹਦੀ ਸੁਣਵਾਈ ਹੋਵੇ।
ਜੋ ਕਪਿਲ ਜੀ ਨੇ ਦੱਸਿਆ, ਐਨਜੀਟੀ ਦੇ ਵਿੱਚ ਵੀ ਅਸੀਂ ਕੰਟੈਂਪਟ ਪਟੀਸ਼ਨਸ ਲਗਾਈਆਂ ਕਿਉਂਕਿ ਬੜਾ ਭਾਰੀ ਕੋਲੂਜਨ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਵੀ ਤੇ ਇੰਡਸਟਰੀ ਦਾ ਵੀ। ਤੇ ਗੱਲ ਇਹ ਹੈਗੀ ਹੈ ਕਿ ਉਸ ਤੋਂ ਅੱਗੇ ਵੀ ਗੱਲ ਸਿਰਫ ਐਨਜੀਟੀ ਦੇ ਵਿੱਚ ਕੋਲੂਜਨ ਨਹੀਂ ਹੈ, ਇਹਦੇ ਵਿੱਚ ਤਿੰਨ ਕ੍ਰਿਮੀਨਲ ਕੇਸ ਵੀ ਦਾਇਰ ਹੋਏ ਸੀਗੇ ਜਦੋਂ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿਹਾ ਕਿ ਇਹ ਤਾਂ ਬਿਲਕੁਲ ਗਲਤ ਹੋ ਰਿਹਾ ਵੀ ਤੁਹਾਡੀ ਇਨਵਾਇਰਨਮੈਂਟ ਕਲੀਅਰੈਂਸ ਦੇ ਅਗੇਂਸਟ ਜਾ ਕੇ ਤੁਸੀਂ ਬੁੱਢੇ ਦਰਿਆ ਦੇ ਵਿੱਚ ਪਾਣੀ ਪਾ ਰਹੇ ਹੋ, ਟਰੀਟਡ ਵਾਟਰ। ਤੁਹਾਡੀ ਕਲੀਅਰੈਂਸ 'ਚ ਬਿਲਕੁਲ ਸਾਫ਼ ਸੁਥਰਾ ਲਿਖਿਆ ਹੋਇਆ ਹੈ ਕਿ ਨੋ ਡਿਸਚਾਰਜ ਅਲਾਊਡ ਇਨ ਬੁੱਢਾ ਦਰਿਆ। ਤੇ ਉਦੋਂ ਇਹਨਾਂ ਦੇ ਉੱਤੇ ਤਿੰਨ ਕ੍ਰਿਮੀਨਲ ਕੇਸ ਪੀਪੀਸੀਬੀ ਨੇ ਦਰਜ ਕਰਾਏ ਸੀ ਲੁਧਿਆਣੇ ਦੀ ਅਦਾਲਤ ਦੇ ਵਿੱਚ। ਤੇ ਅਸੀਂ ਕੱਲ ਚੈੱਕ ਕੀਤਾ ਕਿ ਉਹਨਾਂ ਦੀ ਕੱਲ ਜਿਹੜੀ ਹੈ ਡੇਟ ਵੀ ਸੀਗੀ ਇੱਥੇ, ਤੇ ਉੱਥੇ ਜਿਹੜਾ ਹੈ ਇਹ ਪਿਛਲੇ ਆਰਡਰ ਸਾਡੇ ਕੋਲ ਹੈਗੇ ਆ ਇਹਦੇ ਛੱਬੀ ਤਿੰਨ ਪੱਚੀ ਦੇ, ਉਹਦੇ ਵਿੱਚ ਲਿਖਿਆ ਹੋਇਆ ਕਿ case was fixed for filling filing correct address of accused number one. Accused number one ਉਹੀ ਹੈ ਜਿਹੜੇ ਇਹਨਾਂ ਦਾ ਐਸਪੀਵੀ ਹੈਗਾ, ਪੰਜਾਬ ਡਾਇਰਸ ਐਸੋਸੀਏਸ਼ਨ।
ਪੰਜਾਬ ਡਾਇਰ।
ਤੇ ਹੁਣ ਇਹਨਾਂ ਦਾ ਐਡਰੈਸ ਵੀ ਲੱਭਣ ਦੇ ਵਿੱਚ ਪ੍ਰੋਬਲਮ ਹੈ, ਜਦ ਕਿ ਰੋਜ਼ ਇਹਨਾਂ ਦੇ ਉੱਥੇ ਆਫੀਸਰ ਆਉਂਦੇ ਆ, ਵਿਜ਼ਿਟ ਕਰਦੇ ਆ, ਤੇ ਕੋਰਟ ਦੇ ਵਿੱਚ ਇਹਨਾਂ ਨੂੰ ਐਡਰੈਸ ਇੱਕ ਸਾਲ ਤੋਂ ਜਿਹੜਾ ਹੈ ਉਹ ਪਤਾ ਨਹੀਂ ਲੱਗ ਰਿਹਾ ਕਿ ਉੱਥੇ ਕਾਗਜ਼ ਡਿਲੀਵਰ ਕਿੱਥੇ ਕਰਨੇ ਆ। ਇਸ ਤੋਂ ਵੱਡਾ ਐਗਜ਼ਾਮਪਲ ਮਿਲੀ ਭੁਗਤ ਦਾ ਸ਼ਾਇਦ ਦੇਣਾ ਮੁਸ਼ਕਲ ਹੈ। ਤੇ ਚਲੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਕੋਈ ਹੋਰ ਢੰਗ ਦੇ ਨਾਲ, ਕਿਉਂਕਿ ਪੀਪੀਸੀਬੀ ਦਾ ਕੋਈ ਮਨਸ਼ਾ ਨਹੀਂ ਹੈਗੀ ਕਿ ਇਹਨਾਂ ਨੂੰ ਜਿਹੜਾ ਹੱਲ ਕਰਾਇਆ ਜਾਵੇ, ਤੇ ਕੋਰਟ ਤੱਕ ਕਿਸੇ ਹੋਰ ਜਰੀਏ ਦੇ ਨਾਲ ਇਹਨਾਂ ਦੇ ਐਡਰੈਸ ਵਗੈਰਾ ਪਹੁੰਚਾਏ ਜਾਣ, ਉਹਦੀ ਕੋਸ਼ਿਸ਼ ਜਿਹੜੀ ਆ ਅਸੀਂ ਹੁਣ ਕਰਾਂਗੇ। ਤੇ ਕ੍ਰਿਮੀਨਲ ਕੇਸ ਜਿਹੜੇ ਹੈਗੇ ਆ ਉਹ ਇਸ ਕਰਕੇ ਦਰਜ ਕੀਤੇ ਗਏ ਕਿਉਂਕਿ ਕ੍ਰਾਈਮ ਹੋਇਆ।
ਉਹ ਕ੍ਰਾਈਮ ਜਿਹੜਾ ਹੈ ਉਹਦਾ ਪ੍ਰੂਫ ਹੈ, ਆਪਣੀ ਇੱਕ ਲੈਟਰ ਲਿਖ ਕੇ ਦੇ ਰਹੇ ਹੈ ਕੱਲ, ਬੜੀ ਵਧੀਆ, ਕੱਲ ਪਰਸੋਂ ਰੀਸੈਂਟਲੀ ਆਈ ਹੈ ਕਿ ਸਾਨੂੰ ਤਾਂ ਜੀ ਆਰਡਰ ਕਰ ਦਿੱਤਾ ਐਨਜੀਟੀ ਨੇ ਬੰਦ ਕਰਨ ਦਾ। ਵੀ ਜੇ ਆਰਡਰ ਕਰ ਦਿੱਤਾ ਹੈ ਤਾਂ ਤੁਸੀਂ ਮੰਨਿਆ ਨਹੀਂ ਗਿਆ ਤਾਂ ਤੁਸੀਂ ਤਾਂ ਕ੍ਰਾਈਮ ਦੇ ਉੱਤੇ ਡਬਲ ਕ੍ਰਾਈਮ ਕਰ ਰਹੇ ਹੋ। ਫਿਰ ਪਹਿਲੇ ਕ੍ਰਾਈਮ ਕੀਤਾ, ਕੋਰਟ ਨੇ ਆਰਡਰ ਕੀਤਾ ਬੰਦ ਕਰੋ, ਤਾਂ ਤੁਸੀਂ ਉਸ ਤੋਂ ਉੱਤੇ ਫਿਰ ਦੁਬਾਰਾ ਉਹਨੂੰ ਕੰਟੀਨਿਊ ਕਰ ਰਹੇ ਹੋ। ਤਾਂ ਇਹ ਦੂਸਰੀ ਗੱਲ। ਉਸ ਤੋਂ ਬਾਅਦ ਪੰਜਾਬ ਸਰਕਾਰ ਕੀ ਕਰ ਰਹੀ ਹੈ? ਕੋਲੂਜਨ ਜਿਹੜਾ ਉਹ ਪੀਪੀਸੀਬੀ ਤੱਕ ਲਿਮਟਿਡ ਨਹੀਂ ਹੈ। ਪੰਜਾਬ ਸਰਕਾਰ ਨੇ ਮਾਰਚ ਦੇ ਅਖੀਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ, ਅੱਜ ਵੀ ਮੇਰੇ ਖਿਆਲ ਸੈਸ਼ਨ ਹੈ, ਪਿਛਲੇ ਸੈਸ਼ਨ ਦੇ ਵਿੱਚ ਵਾਟਰ ਐਕਟ ਹੀ ਚੱਕ ਕੇ ਅਮੈਂਡ ਕਰ ਦਿੱਤਾ ਵੀ ਹੁਣ ਇੰਨੇ ਲੋਕ ਇੱਥੇ ਇਹਨਾਂ ਦੇ ਫਸ ਜਾਣੇ ਆ ਕਿ ਇੰਨੇ ਜਣਿਆਂ ਨੂੰ ਜੇਲ੍ਹ ਆਪਾਂ ਵੱਡੇ ਵੱਡੇ ਬੰਦਿਆਂ ਨੂੰ ਭੇਜਣਾ, ਹੁਣ ਐਕਟ ਦੇ ਵਿੱਚੋਂ ਜੇਲ੍ਹ ਦਾ ਪ੍ਰੋਵੀਜ਼ਨ ਹੀ ਖਤਮ ਕਰ ਦਿਓ। ਹੁਣ ਭਾਈ ਜੇ ਕ੍ਰਾਈਮ ਹੋਇਆ, ਲੋਕਾਂ ਨੂੰ ਜ਼ਹਿਰ ਪਿਆਈ ਗਈ ਹੈ, ਕ੍ਰਾਈਮ ਪ੍ਰੂਵ ਹੋ ਗਿਆ ਕੋਰਟ ਦੇ ਵਿੱਚ, ਹੁਣ ਵਾਰੀ ਆਈ ਹੈ ਕਿ ਉਹਦੇ ਤੇ ਕੋਈ ਕੋਈ ਉਹਦੇ ਤੇ ਕਾਰਵਾਈ ਹੋਵੇ, ਤਾਂ ਸਭ ਤੋਂ ਪਹਿਲਾ ਕੰਮ ਸਰਕਾਰ ਨੂੰ ਭਾਜੜਾਂ ਪੈ ਗਈਆਂ ਇਸ ਗੱਲ ਦੀਆਂ ਕਿ ਉਹਦੇ ਵਿੱਚ ਐਕਟ ਨੂੰ ਬਦਲ ਦਿਓ, ਕਿ ਉਹ 'ਚ ਜੇਲ੍ਹ ਦੀ ਸਜ਼ਾ ਖਤਮ ਕਰ ਦਿਓ। ਇਹ ਕਮਾਲ ਦੀਆਂ ਸਰਕਾਰਾਂ ਹੈ। ਤਾਂ ਇਸ ਕਰਕੇ ਸਰਕਾਰਾਂ ਨੂੰ ਤਾਂ ਹੁਣ ਕੀ ਕਹੀਏ, ਇਹਦੇ ਵਾਸਤੇ ਕੋਰਟ ਨੂੰ ਵੀ ਕੁਝ ਨਹੀਂ ਕਹਿ ਸਕਦੇ ਕੋਈ ਵਿਧਾਨ ਸਭਾ ਨੇ ਅਮੈਂਡ ਕੀਤੀ ਹੈ। ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਆਪਣੀਆਂ ਸਰਕਾਰਾਂ ਨੂੰ ਚੰਗੀ ਤਰ੍ਹਾਂ ਸਮਝੋ। ਇਹਨਾਂ ਦਾ ਜੋ ਆ ਨੰਗਾ ਚਿੱਟਾ ਹੋ ਕੇ ਹੁਣ ਸਰਕਾਰਾਂ ਜਿਹੜੀਆਂ ਬਿਲਕੁਲ ਹੀ ਲੋਕਾਂ ਦੇ ਵਿਰੁੱਧ ਖੜ ਗਈਆਂ ਆ ਕੇ, ਵੀ ਉਹ ਗੱਲ ਨੂੰ ਸਮਝੋ ਤੇ ਸਮਝ ਸਮਝ ਕੇ ਅੱਗੇ ਚੱਲੀਏ। ਸਾਲ ਡੇਢ ਸਾਲ ਨੂੰ ਫਿਰ ਇਲੈਕਸ਼ਨ ਹੈ, ਫਿਰ ਤਾਂ ਫਿਰ ਸਾਨੂੰ ਪਤਾ ਨਹੀਂ ਲੱਗਦਾ ਹੁਣ ਕਰੀਏ ਕੀ, ਉਦੋਂ ਜਾ ਕੇ ਫਿਰ ਕਨਫਿਊਜ਼ਨ ਹੋ ਜਾਂਦਾ। ਤੇ ਥੋੜਾ ਪਹਿਲੇ ਹੀ ਲੋਕ ਤਿਆਰੀ ਕਰ ਲੈਣ ਤਾਂ ਕਿ ਜੇ ਇਹੋ ਜਿਹੇ ਮਸਲੇ, ਜੇ ਇਦਾਂ ਦੀਆਂ ਪ੍ਰੋਬਲਮਸ ਆਣੀਆਂ ਤਾਂ ਉਹਦਾ ਹੱਲ ਕੋਈ ਜਿਹੜਾ ਐਡਾ ਸੌਖਾ ਨਹੀਂ ਹੈ। ਹਾਂ, ਲੜਾਂਗੇ ਜ਼ਰੂਰ ਆਪਾਂ, ਆਪਣੇ ਵੱਲੋਂ ਜੋ ਬੈਸਟ ਹੋ ਸਕਦਾ ਉਹ ਹੱਲ ਵੀ ਕਰਾਂਗੇ। ਹਾਲੇ ਤੱਕ ਇਹ ਲੜਾਈਆਂ ਚੱਜ ਨਾਲ ਲੜੀਆਂ ਵੀ ਨਹੀਂ ਸੀ ਗਈਆਂ, ਤਾਂ ਹੁਣ ਲੜੀਆਂ ਜਾ ਰਹੀਆਂ, ਪਰ ਸਰਕਾਰਾਂ ਜਿਹੜੀਆਂ ਉਹਨਾਂ ਦਾ ਬਹੁਤ ਹੀ ਇੱਕ ਸ਼ਰਮਨਾਕ ਜਿਹੜਾ ਰਵੱਈਆ ਉਹ ਦੇਖਣ ਨੂੰ ਮਿਲ ਰਿਹਾ।
ਇਹਦੇ ਵਿੱਚ ਤੁਸੀਂ ਜਿਵੇਂ ਹਾਲੇ ਤੱਕ ਪੰਜਾਬ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਅਕਾਲੀ ਦਲ ਬੀਜੇਪੀ ਦਾ ਅਲਾਇੰਸ ਵੀ ਇੱਥੇ ਦੇਖਿਆ, ਕਾਂਗਰਸ ਸਰਕਾਰ ਵੀ ਆ ਗਈ ਹੈ, ਹੁਣ ਆਮ ਆਦਮੀ ਪਾਰਟੀ ਵੀ, ਅੱਗੇ ਕੀ ਸੋਲਿਊਸ਼ਨ ਹੈ? ਕਿਵੇਂ ਮਤਲਬ ਤੁਸੀਂ ਦੇਖਦੇ ਹੋ ਕਿਹੜੀ ਸਰਕਾਰ ਨੂੰ ਲੋਕੀ ਲੈ ਕੇ ਆਣ ਜਾਂ ਕਿਵੇਂ ਅੱਗੇ ਤੁਸੀਂ ਕਿਵੇਂ ਫਾਈਟ ਕਰੋਗੇ ਬੁੱਢੇ ਨਾਲੇ ਨੂੰ ਲੈ ਕੇ?
ਸੋਲੂਸ਼ਨ ਇਹ ਹੈ ਜੀ ਕਿ ਲੋਕ ਡੰਡਾ ਆਪ ਚੁੱਕ ਲੈਣ। ਹੁਣ ਇਹ ਜਿਹੜਾ ਆਊਟਸੋਰਸ ਕੀਤਾ ਨਾ ਡੰਡਾ ਆਪਾਂ ਵੀ ਫਲਾਣੀ ਸਰਕਾਰ ਵਧੀਆ, ਫਲਾਣੀ ਠੀਕ ਕਰੂਗੀ, ਇਹਨੂੰ ਆਪੋਜੀਸ਼ਨ ਲਾ ਦਿੰਦੇ ਆ। ਇੱਕ ਤਾਂ ਲੋਕਾਂ ਦੇ ਹੱਥ ਹਮੇਸ਼ਾ ਡੰਡਾ ਹੋਣਾ ਚਾਹੀਦਾ ਤੇ ਉਹ ਆਪੋਜੀਸ਼ਨ ਨੂੰ ਵੀ ਤੇ ਸਰਕਾਰ ਨੂੰ ਵੀ ਨਜ਼ਰ ਆਉਂਦਾ ਹੋਣਾ ਚਾਹੀਦਾ ਕਿ ਜੇ ਅਸੀਂ ਬਹੁਤਾ ਖੱਬੇ ਸੱਜੇ ਹੋਏ ਤਾਂ ਲੋਕ ਸਾਡੇ ਮਗਰ ਵੀ ਆਣਗੇ। ਤਾਂ ਮਤਲਬ ਸਰਕਾਰ ਨੂੰ ਹਮੇਸ਼ਾ ਲੋਕਾਂ ਦਾ ਡਰ ਬਣਿਆ ਰਹਿਣਾ ਚਾਹੀਦਾ। ਇਹ ਡਰ ਪਿੱਛੇ ਜੇ ਥੋੜਾ ਖਤਮ ਹੁੰਦਾ ਲੱਗਿਆ। ਦੂਜਾ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈਗੀਆਂ ਉਹਨਾਂ ਨੂੰ ਐਂ ਲੱਗਦਾ ਕਿ ਹੁਣ ਸਾਡੀ ਤਾਂ ਪੰਜ ਸਾਲ ਛੁੱਟੀ ਹੈ, ਪੰਜ ਸਾਲ ਬਾਅਦ ਤਾਂ ਲੋਕ ਆਪੋਜੀਸ਼ਨ ਨੂੰ ਵੀ ਥੋੜਾ ਬਹੁਤ ਸਵਾਲ ਕਰਦੇ ਰਹਿਣ, ਉਹਨਾਂ ਨੂੰ ਵੀ ਨਾਲ ਜੋੜ ਕੇ ਅੱਗੇ ਚੱਲਣਾ ਜ਼ਰੂਰੀ ਹੈ, ਕਿਉਂਕਿ ਜਿਹੜੇ ਆ ਬੜੇ ਹੋਂਦ ਦੇ ਸਵਾਲ ਨੇ ਕਿ ਤੁਸੀਂ ਐਗਜ਼ਿਸਟ ਕਿੱਦਾਂ ਕਰੋਗੇ ਜੇ ਜ਼ਹਿਰਾਂ ਪੀਓਗੇ ਤਾਂ। ਇਹ ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ, ਤੇ ਆ ਯੁੱਧ ਕਾਲੇ ਪਾਣੀ ਵਿਰੁੱਧ ਜਿਹੜਾ ਪੋਲੂਸ਼ਨ ਵਿਰੁੱਧ ਹੈ, ਇਹ ਤਾਂ ਚੱਲ ਰਿਹਾ ਬੜੇ ਸਾਲਾਂ ਦਾ। ਭਗਵੰਤ ਮਾਨ ਜੀ ਆਪ ਗੱਲਾਂ ਕਰਦੇ ਹੁੰਦੇ ਸੀਗੇ, ਉਹ ਛੱਡ ਦਿੱਤਾ, ਹੁਣ ਨਵਾਂ ਯੁੱਧ ਸ਼ੁਰੂ ਕਰ ਲਿਆ। ਉਹ ਤਾਂ ਰੋਜ਼ ਨਵਾਂ ਯੁੱਧ ਸ਼ੁਰੂ ਕਰੀ ਜਾਓਗੇ ਤੇ ਇਹਨਾਂ ਨੂੰ ਸਵਾਲ ਕੌਣ ਪੁੱਛੇਗਾ? ਤਾਂ ਸਵਾਲ ਜਾਂ ਤਾਂ ਲੋਕ ਪੁੱਛ ਸਕਦੇ ਆ ਜਾਂ ਆਪੋਜੀਸ਼ਨ ਪਾਰਟੀਆਂ ਪੁੱਛ ਸਕਦੀਆਂ। ਤਾਂ ਸਾਡੀ ਲੋਕਾਂ ਨੂੰ ਬੇਨਤੀ ਹੈ ਕਿ ਆਪ ਵੀ ਸਵਾਲ ਪੁੱਛੋ ਤਕੜੇ ਹੋ ਕੇ ਤੇ ਆਪੋਜੀਸ਼ਨ ਪਾਰਟੀਆਂ ਨੂੰ ਵੀ ਲਾਈਨ ਤੇ ਰੱਖੋ ਤਾਂ ਕਿ ਉਹ ਵੀ ਸਵਾਲ ਪੁੱਛਣ। ਤੇ ਅਗਲੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਆਪਾਂ ਕੋਸ਼ਿਸ਼ ਕਰੀਏ ਕਿ ਸਾਡਾ ਕੰਟਰੋਲ ਜ਼ਿਆਦਾ ਹੋਵੇ ਉਹਨਾਂ ਦੇ ਉੱਤੇ। ਆਹ ਤਾਂ ਬਿਲਕੁਲ ਬੇਲਗਾਮ ਸਰਕਾਰਾਂ ਤੁਰੀਆਂ ਫਿਰਦੀਆਂ ਜਿਹੜੀਆਂ ਮਤਲਬ ਕੁਝ ਵੀ ਕਰੀ ਜਾਂਦੀਆਂ ਤੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਰਨਾ ਕੀ ਹੈ।
ਸੋ ਕੋਸ਼ਿਸ਼ ਹੈ, ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਇੰਟਰਸਟ ਲਓ ਇਹੋ ਜਿਹੇ ਇਸ਼ੂਜ਼ ਦੇ ਵਿੱਚ, ਤਾਂ ਕਿ ਆਪਾਂ ਮਸਲੇ ਵੀ ਹੱਲ ਕਰ ਸਕੀਏ। ਲੋਕ ਕਰਦੇ ਮਸਲੇ ਹੱਲ। ਅੱਗੇ ਕੋਈ ਲੀਡਰ ਕਹਿੰਦੇ ਸੀ ਫਲਾਣਾ ਕਰਦਾ ਮਸਲੇ ਹੱਲ, ਮਤਲਬ ਉਹ ਮਸਲੇ ਮੁਸਲੇ ਕੋਈ ਨਹੀਂ ਹੋਏ ਹੱਲ। ਹੁਣ ਜਿਹੜਾ ਲੋਕ ਹੀ ਜੇ ਕਰਨ ਮਸਲੇ ਹੱਲ ਤੇ ਹੋਣੇ ਜੇ ਹੱਲ, ਤੇ ਲੋਕ ਤਕੜੇ ਹੋ ਕੇ ਡੰਡਾ ਚੱਕ ਕੇ ਜਿਹੜੇ ਅੱਗੇ ਆਣ, ਸਾਥ ਦੇਣ, ਤੇ ਫਿਰ ਇਹ ਮਸਲੇ ਜਿਹੜੇ ਆ ਜ਼ਰੂਰ ਹੱਲ ਹੋ ਸਕਦੇ।
ਦੇਖੋ, ਗੱਲ ਇਹ ਆ ਵੀ ਮੌਜੂਦਾ ਜਿਹੜੇ ਹਾਲਾਤ ਹੈ ਉਹਦੇ ਵਿੱਚ ਇਹ ਆ ਵੀ ਜਿਹੜੇ ਲੋਕ ਫੜੇ ਗਏ, ਜਿਨ੍ਹਾਂ ਨੂੰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸ਼ਰੇਆਮ ਫੜ ਲਿਆ ਕਤਲ ਕਰਦਿਆਂ, ਉਹ ਕਤਲਖਾਨਿਆਂ ਦੇ ਮਾਲਕ ਹੁਣ ਕਹਿੰਦੇ ਆ ਵੀ ਹੁਣ ਅਸੀਂ ਨੱਠਣ ਲੱਗੇ ਆ। ਹੁਣ ਪੰਜਾਬ ਦੇ ਲੋਕ ਫੈਕਟਰੀਆਂ ਤਾਂ ਬੰਦ ਕਰਾਉਣਗੇ ਕਰਾਉਣਗੇ, ਪਰ ਜਿਹੜੀ ਬਣਦੀ ਸਜ਼ਾ ਆ ਉਹ ਨਾਲ ਉਹਨਾਂ ਨੂੰ ਕੱਟਣੀ ਪੈਣੀ ਹੈ, ਉਹ ਕਿਤੇ ਵੀ ਚਲੇ ਜਾਣ। ਮੱਧ ਪ੍ਰਦੇਸ਼ ਤੋਂ ਕੋਈ ਡਿਪੋਰਟ ਤਾਂ ਨਹੀਂ ਕਰਾਉਣੇ ਪੈਣੇ, ਉੱਥੋਂ ਵੀ ਚੱਕ ਕੇ ਲਿਆਂਦੇ ਜਾ ਸਕਦੇ ਆ। ਹੁਣ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਕਹਿੰਦੇ ਉਹਨਾਂ ਦਾ ਐਡਰੈਸ ਹੈ ਨਹੀਂ, ਵੀ ਜਿੱਦਣ ਤੁਹਾਨੂੰ ਰੋਟੀ ਬੋਟੀ ਪਾਉਣ ਅਗਲੇ ਦੀਵਾਲੀ ਵਾਲੇ ਦਿਨ ਆਉਣਗੇ ਉਦਣ ਲੈ ਲਿਓ, ਦੀਵਾਲੀ ਕਿਹੜੀ ਬਹੁਤੀ ਦੂਰ ਹੈ। ਸੋ ਹਾਲਾਤ ਇਹ ਬਣ ਗਏ ਵੀ ਹੁਣ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਬੰਦੇ ਮਾਰੇ, ਇਹ ਹੁਣ ਸਰਕਾਰ ਨੂੰ ਇਹ ਕਹਿੰਦੇ ਆ ਵੀ ਜਿਹੜੇ ਚਾਕੂ ਨਾਲ ਅਸੀਂ ਬੰਦੇ ਮਾਰੇ ਆ ਉਹਦਾ ਲਹੂ ਵੀ ਤੁਸੀਂ ਸਾਫ਼ ਕਰੋ, ਕਿਉਂਕਿ ਪੋਲਿਊਸ਼ਨ ਕੰਟਰੋਲ ਬੋਰਡ ਇਹ ਕੰਮ ਕਰਦਾ ਰਿਹਾ। ਸਰਕਾਰ ਨੂੰ ਵੀ ਇਹ ਲਾਂਭਾ ਦੇ ਰਹੇ ਆ। ਸਾਡੇ ਲੋਕ ਤਾਂ ਚਲੋ ਇੱਕ ਸੰਜਮ ਰੱਖੀ ਬੈਠੇ ਆ, ਪਰ ਹੁਣ ਸੰਜਮ ਜਿਹੜਾ ਆ ਉਹ ਕਿੰਨੀ ਕੁ ਦੇਰ ਰਹੂਗਾ? ਤੁਸੀਂ ਸਰਕਾਰਾਂ ਦੀ ਗੱਲ ਕੀਤੀ, ਮੈਨੂੰ ਲੱਗਦਾ ਕਿ ਲੋਕਾਂ ਨੂੰ ਨਾ ਸੜਕਾਂ ਤੇ ਜਿੰਨੀ ਦੇਰ ਜੇ ਪਹਿਰਾਦਾਰੀ ਕਰਨੀ ਆ, ਬਾਹਰ ਘਰੋਂ ਬਾਹਰ ਆ ਕੇ ਪਹਿਰੇਦਾਰੀ ਜਿਹੜੀ ਆਪਣੇ ਸੋਮਿਆਂ ਦੀ ਕਰਨੀ ਪੈਣੀ ਹੈ। ਹੁਣ ਉਹ ਹਾਲਾਤ ਹੈ, ਸਰਕਾਰ ਮਾੜੀ ਬਣਨੀ ਹੈ ਤੇ ਹਰ ਸਰਕਾਰ ਸਾਨੂੰ ਪੁੱਟਣੀ ਪੈਣੀ ਹੈ। ਸਾਨੂੰ ਬਣਾਉਣੀ ਨਹੀਂ ਆਉਂਦੀ, ਸਾਨੂੰ ਪੁੱਟਣੀ ਆਉਂਦੀ ਹੈ। ਜਿੱਦਣ ਥੋੜ੍ਹੀ ਬਹੁਤੀ ਬਣਾਉਣੀ ਆ ਗਈ ਤਾਂ ਹਾਲਾਤ ਜਿਹੜੇ ਆ ਮੈਨੂੰ ਲੱਗਦਾ ਕਿ ਅੱਗੇ ਨਾਲੋਂ ਬੈਟਰ ਵੀ ਹੋ ਜਾਣਗੇ। ਤੋ ਇਸ ਵੇਲੇ ਜੋ ਸਿਚੁਏਸ਼ਨ ਆ, ਇੱਕ ਤੇ ਸਾਰੇ ਪਾਸੇ ਅੱਗ ਲੱਗੀ ਆ, ਸਾਡੇ ਸਾਰੇ ਸੋਮੇ ਜਿਹੜੇ ਆ ਮੌਜੂਦਾ ਸਰਕਾਰ ਵੇਚਣ ਡਈ ਆ। ਸਾਡਾ ਪੂਰੇ ਦਾ ਪੂਰਾ ਮਹੀਨਾ ਸਾਡੀ ਪਬਲਿਕ ਐਕਸ਼ਨ ਕਮੇਟੀ ਦਾ, ਉਹਦੇ ਚੋਂ ਪੰਦਰਾਂ ਦਿਨ ਸਾਡੇ ਫਿਕਸ ਹੈ। ਜਿੱਥੇ ਜਿੱਥੇ ਭਗਵੰਤ ਮਾਨ ਨੇ ਅੱਗ ਲਾਈ ਆ, ਸਾਨੂੰ ਉੱਥੇ ਉੱਥੇ ਪਾਣੀ ਲੈ ਕੇ ਅੱਗ ਬੁਝਾਉਣ ਜਾਣਾ ਪੈਣ ਡਿਆ। ਪਹਿਲਾਂ ਚਮਕੌਰ ਸਾਹਿਬ ਸੀ, ਹੁਣ ਮਾਨਸੇ ਆ, ਜਿੱਥੇ ਲੋਕ ਵੱਸਦੇ ਆ। ਤੁਸੀਂ ਇਹਨਾਂ ਨੇ ਇੱਕ ਕੰਮ ਕਰ ਲਿਆ ਵੀ ਜਿਹੜਾ ਪਾਣੀ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਲਈ ਹੈ। ਇਹਨਾਂ ਦੇ ਦਿਮਾਗ ਚੋਂ ਪੰਜਾਬ ਨਿਕਲ ਗਿਆ, ਇਹਨਾਂ ਦੇ ਦਿਮਾਗ ਚੋਂ ਪੰਜਾਬ ਦੇ ਲੋਕ ਨਿਕਲ ਗਏ, ਇਹਨਾਂ ਦੇ ਦਿਮਾਗ ਚੋਂ ਸਿਵਲਾਈਜੇਸ਼ਨ ਨਿਕਲ ਗਈ। ਪੂਰੇ ਭਾਰਤ ਦੇ ਵਿੱਚ ਪੰਜਾਬ ਹੀ ਇੱਕ ਐਸੀ ਥਾਂ ਆ ਜਿਹੜੀ ਦਿੰਦੀ ਹੈ ਸਰਕਾਰਾਂ ਨੂੰ, ਸਰਕਾਰਾਂ ਤੋਂ ਮੰਗਦੀ ਕੁਛ ਨਹੀਂ। ਪਰ ਇੱਕ ਰੱਬ ਨੇ ਦਿੱਤੀ ਹੋਈ ਦਾਤ ਆ ਸਾਨੂੰ ਸਾਡੀ ਪਾਣੀ ਤੇ ਹਵਾ, ਬਾਕੀ ਸਾਰਾ ਕੁਝ ਅਸੀਂ ਕਰ ਲਾਂਗੇ। ਪਰ ਭਗਵੰਤ ਮਾਨ ਦੀ ਸਰਕਾਰ ਨੇ, ਇਹਨਾਂ ਨੇ ਸਾਡੇ ਕੋਲੋਂ ਉਹ ਖੋਹੀ ਆ। ਇਹ ਸਰਕਾਰਾਂ ਤੋਂ ਨਾ ਉੱਤੇ ਦੀ ਲੜਾਈ ਹੈ, ਉਹਦਾ ਜਵਾਬ ਪੰਜਾਬ ਦੇ ਲੋਕ ਦੇਣਗੇ। ਔਰ ਇਹ ਦਿੱਲੀ ਵਾਲਾ ਧੜਾ, ਔਰ ਇਸ ਦਿੱਲੀ ਵਾਲੇ ਧੜੇ ਦੇ ਵਿੱਚ ਮੈਂ ਭਗਵੰਤ ਮਾਨ ਨੂੰ ਵੀ ਹੁਣ ਸ਼ਾਮਲ ਕਰਦਾ, ਕਿਉਂਕਿ ਕੱਲ੍ਹ ਪਾਣੀਆਂ ਦੇ ਮੁੱਦੇ ਤੇ ਇਹਨਾਂ ਦੀ ਸਾਰਿਆਂ ਨੇ, ਆਪਾਂ ਪੰਜਾਬ ਵਾਲਿਆਂ ਨੇ ਪ੍ਰੈਸ ਕਾਨਫਰੰਸ ਵੇਖੀ। ਪੰਜਾਬ ਦਾ ਮੁੱਖ ਮੰਤਰੀ ਇਹ ਕਹਿਣ ਡਿਆ ਆ ਵੀ ਹਰਿਆਣੇ ਦੇ ਨਾਲ ਮੱਧ ਪ੍ਰਦੇਸ਼ ਲੱਗਦਾ, ਪਾਣੀ ਭਾਵੇਂ ਉੱਥੇ ਲੈ ਜਾਓ, ਸਾਨੂੰ ਸਾਡਾ ਦੇ ਦਿਓ। ਉਹ ਸਾਡੀ ਲੜਾਈ ਰਾਈਪੇਰੀਅਨ ਲਾਅ ਦੀ ਹੈ। ਅਸੀਂ ਕੌਣ ਹੁੰਨੇ ਆ ਇਹ ਕਹਿਣ ਵਾਲੇ ਵੀ ਇੱਥੇ ਪਾਣੀ ਜ਼ਿਆਦਾ, ਇੱਥੇ ਪਾਣੀ ਘੱਟ? ਅਸੀਂ ਕੁਦਰਤ ਤੋਂ ਉੱਤੇ ਨਹੀਂ ਹੋਗੇ। ਸਾਰੇ ਲੋਕ ਜਿਹੜੇ ਆ ਪਾਣੀ ਦੇ ਨਾਲ ਜਾਂ ਪਾਣੀ ਤੋਂ ਬਿਨਾਂ ਵੱਸਦੇ ਆ। ਤੇ ਕਹਿਣ ਦਾ ਮਤਲਬ ਇਹ ਆ ਵੀ ਸਰਕਾਰਾਂ ਇਸ ਵੇਲੇ ਤਸ਼ੱਦਦ ਤੇ ਆ ਗਈਆਂ। ਪੰਜਾਬ ਨੂੰ ਜੇ ਇੱਕ ਲਫ਼ਜ਼ 'ਚ ਦੱਸਣਾ ਹੋਵੇ ਨਾ, ਸਾਨੂੰ ਪੈਲੇਸਟਾਈਨ ਦੀ ਤਰ੍ਹਾਂ ਟਰੀਟ ਟਰੀਟ ਕੀਤਾ ਜਾ ਰਿਹਾ।
ਸਰਕਾਰਾਂ ਸੋਚਦੀਆਂ ਨੇ ਵੀ ਇਹ ਪਾਣੀ ਵੀ ਰਹੂਗਾ, ਇਹ ਜ਼ਮੀਨ ਵੀ ਰਹੂਗੀ, ਪਰ ਇੱਥੋਂ ਦੇ ਲੋਕ ਬਦਲ ਦਈਏ, ਪਰ ਇਹ ਨਹੀਂ ਹੋਣਾ। ਧੰਨਵਾਦ।